Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਫਿਰੋਜ਼ਪੁਰ ਦੇ ਪਿੰਡ ਟਿੰਡੀਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਥੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਘਰ ਤਬਾਹ ਹੋ ਗਏ ਨੇ, ਘਰਾਂ ਦੇ ਵਿੱਚੋਂ ਜ਼ਿੰਦਗੀਆਂ ਨੇ ਜਿਹੜੀਆਂ ਰੁੜ ਗਈਆਂ ਨੇ। ਤਾਂ ਉੱਥੇ ਜਿਹੜੇ ਲੋਕ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹ ਵੀ ਪਹੁੰਚ ਰਹੀਆਂ ਨੇ। ਚੰਗੇ ਲੋਕ ਨੇ ਜਿਹੜੀ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਸੇਵਾ ਕਰ ਰਹੇ ਨੇ। ਤਾਂ ਸੇਵਾ ਸਾਰੇ ਲੋਕ ਕਰਦੇ ਨੇ, ਵਧੀਆ ਗੱਲ ਹੈ। ਪਰ ਇਹ ਵੀਰ ਤੁਸੀਂ ਦੇਖੋ, ਖਾਸ ਗੱਲ ਇਹ ਹੈ ਕਿ ਵੀਰ ਸਰੀਰਕ ਤੌਰ ਤੇ ਅਪਾਹਜ ਹੈ, ਪਰ ਫਿਰ ਵੀ ਵੀਰ ਜਿਹੜਾ ਸੇਵਾ ਦੇ ਲਈ ਨਿਤਰਿਆ ਹੋਇਆ, ਇਹਦੀ ਭਾਵਨਾ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਹੋਵੇਗੀ, ਕਿਉਂਕਿ ਕਈ ਵਾਰੀ ਚੰਗਾ ਭਲਾ ਬੰਦਾ ਵੀ ਬਹਾਨਾ ਮਾਰ ਦਿੰਦਾ ਹੈ ਵੀ ਅੱਜ ਐਤਵਾਰ ਆ, ਛੁੱਟੀ ਆ, ਆਰਾਮ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਹੋ ਜੀ?
ਪੱਕਾ ਪਿੰਡ ਹੈ ਜੀ, ਫਰੀਦਕੋਟ।
ਬਾਈ ਇਹ ਤੁਹਾਡਾ ਸਰੀਰ ਵੀ ਸਾਥ ਨਹੀਂ ਦਿੰਦਾ, ਤੁਹਾਨੂੰ ਦੋ ਬੰਦੇ ਲੈ ਕੇ ਆਏ ਹੋਣਗੇ, ਪਰ ਮਨ ਦੇ ਵਿੱਚ ਕੀ ਸੀਗਾ ਵੀ ਉੱਥੇ ਜਾ ਕੇ ਸੇਵਾ ਕਰਨੀ ਹੈ?
ਬਾਈ ਦੇਖੋ, ਪਹਿਲਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਨਾ, ਕਦੇ ਵੀ ਪੰਜਾਬ ਤੇ ਅਜਿਹਾ ਸਮਾਂ ਨਾ ਹੋਵੇ ਨਾ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਲਦੀ ਹੈ ਨਾ ਸਾਰੇ ਪੰਜਾਬ ਮਤਲਬ ਲੋਕਾਂ ਨੂੰ ਜਿਹੜੇ ਮਤਲਬ ਇਸ ਮਾਰ ਦੀ ਹੇਠ ਆਏ ਨਾ, ਉਹਨਾਂ ਨੂੰ ਇਸ ਮੁਸੀਬਤ ਚੋਂ ਕੱਢੇ ਹਨਾ।
ਜੀ ਜੀ। ਠੀਕ ਹੈ
ਬਾਕੀ ਬਈ ਦੂਜਾ ਜਿੰਨੀ ਵੀ ਆਪਾਂ ਸੇਵਾ ਕਰਦੇ ਸਕੀਏ ਉਨੀ ਥੋੜੀ ਹੈ, ਕਿਉਂਕਿ ਜਿੰਨਾ ਹਨਾ ਆਪਾਂ ਦੇਖ ਰਹੇ ਹਾਂ ਨੁਕਸਾਨ ਹੋ ਗਿਆ। ਬਾਕੀ ਸਾਰੇ ਹੀ ਆ ਸਾਡੀ ਟੀਮ ਆ ਨਾ, ਇਹ ਆਈ ਹੋਈ ਆ ਸਾਡੇ ਨਾਲ।
ਜੀ। ਅੱਛਾ, ਕੀ ਕੰਮ ਕਾਰ ਕਰਦੇ ਹੋ ਬਾਈ?
ਮੈਂ ਸਰਪੰਚ ਹਾਂ ਜੀ ਪੱਕੇ ਪਿੰਡ ਤੋਂ ਮੌਜੂਦਾ।
ਅੱਛਾ, ਸਰਪੰਚ ਹੋ।
ਹਾਂਜੀ।
ਇਹ ਵੀ ਬਹੁਤ ਵੱਡੀ ਗੱਲ ਹੈ ਬਾਈ, ਤੁਹਾਨੂੰ ਸਰਪੰਚ ਬਣਾਇਆ ਲੋਕਾਂ ਨੇ, ਤੇ ਮੈਂ ਕਹਿੰਦਾ ਵੀ ਕਈ ਵਾਰੀ ਜਿਹੜਾ ਬੰਦਾ ਸਰੀਰਕ ਤੌਰ ਤੇ ਸਹੀ ਆ ਉਹ ਵੀ ਕੰਮ ਨਹੀਂ ਕਰਦਾ, ਤੇ ਤੁਹਾਡਾ ਸਰੀਰ ਥੋੜਾ ਜਿਹਾ ਸਹੀ ਨਹੀਂ ਹੈਗਾ, ਮਾਫ ਕਰਨਾ, ਪਰ ਫਿਰ ਵੀ ਤੁਸੀਂ ਭੱਜੇ ਨੱਸੇ ਫਿਰਦੇ ਹੋ।
ਬਾਈ ਅਸੀਂ ਨਾ ਵੈਸੇ ਹੀ ਦੂਜਾ ਪਿੰਡ ਲੈਵਲ ਤੋਂ ਲੈ ਕੇ ਹਨਾ ਅਸੀਂ ਮੋਰਚੇ ਮੂਰਚੇ ਸਾਰੇ ਮਤਲਬ ਸਾਡੀਆਂ ਸੇਵਾਵਾਂ ਜਾਰੀ ਰਹਿੰਦੀਆਂ ਹੀ ਆ।
ਠੀਕ ਹੈ ਜੀ,
ਅਸੀਂ ਕੋਈ ਪਹਿਲੀ ਵਾਰੀ ਨਹੀਂ ਆਏ, ਮਤਲਬ ਜਿੱਥੇ ਹਰ ਜਗ੍ਹਾ ਜਿੱਥੇ ਵੀ ਪਹੁੰਚਿਆ ਜਾਂਦਾ ਨਾ ਪਹੁੰਚਦੇ ਹੀ ਆ। ਤੇ ਆ ਸਾਰੇ ਭਰਾ ਸਾਡੇ ਹਨਾ ਹੈਗੇ ਆ, ਤੇ ਸਾਡੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਆਏ ਹੋਏ ਆ।
ਠੀਕ ਹੈ। ਅੱਛਾ ਬਾਈ, ਕੀ ਲੱਗਦਾ ਹੈਗਾ ਤੁਹਾਨੂੰ ਰੱਬ ਨੇ ਹੋਰ ਤਰੀਕੇ ਨਾਲ ਸਰੀਰਕ ਤੌਰ ਤੇ ਹਨਾ ਇੱਕ ਸਿਸਟਮ ਕੀਤਾ, ਜਾਂ ਕਹਿ ਸਕਦੇ ਸਰੀਰ ਦੀ ਮਾਰ ਆ, ਇਹਨਾਂ ਲੋਕਾਂ ਦੇ ਹੜ੍ਹਾਂ ਦੀ ਮਾਰ ਆ। ਜਿਹੜਾ ਬੰਦੇ ਨਾਲ ਜ਼ਿੰਦਗੀ ਦੇ ਵਿੱਚ ਕੁਝ ਬੀਤਿਆ ਹੋਵੇ ਨਾ, ਉਹਨੂੰ ਦੂਜੇ ਦਾ ਦੁੱਖ ਜ਼ਿਆਦਾ ਪਤਾ ਹੁੰਦਾ। ਹੁਣ ਤੁਸੀਂ ਇਹਨਾਂ ਦਾ ਦੁੱਖ ਕਿਵੇਂ ਸਮਝਦੇ ਹੋ ਵੀ ਜਿਹੜੇ ਚੰਗੇ ਫਿਰਦੇ ਚੱਲਦੇ ਫਿਰਦੇ ਲਾਚਾਰ ਹੋ ਗਏ, ਅੱਜ ਲੋਕਾਂ ਕਨੀ ਝਾਕਣਾ ਪੈਂਦਾ, ਪੈਲੀਆਂ ਖਰਾਬ ਹੋ ਗਈਆਂ, ਘਰ ਖਰਾਬ ਹੋ ਗਏ।
ਬਾਈ ਦੇਖੋ, ਜਿੱਦਾਂ ਹਨਾ ਬਾਈ ਗਾਮਾ ਦੱਸ ਰਿਹਾ ਸੀ ਵੀ ਇੱਥੇ ਕਾਫੀ ਜ਼ਮੀਨ ਸੀ ਜਿਹੜੀ ਆ ਦਰਿਆ ਵਹਾ ਕੇ ਲੈ ਗਿਆ ਹਨਾ, ਤੇ ਤੁਸੀਂ ਆਪ ਹੀ ਦੇਖ ਲਓ ਨਾ, ਆਪਣਾ ਭੋਰਾ ਵੀ ਨੁਕਸਾਨ ਹੋ ਜੇ ਤੇ ਆਪਣੇ ਤੋਂ ਜਰਿਆ ਨਹੀਂ ਜਾਂਦਾ ਹਨਾ। ਤੇ ਧੰਨ ਦੇ ਲੋਕ ਨੇ ਪਤਾ ਨਹੀਂ ਹਨਾ, ਪ੍ਰਮਾਤਮਾ ਦੀ ਕਿਰਪਾ ਹਨਾ, ਪ੍ਰਮਾਤਮਾ ਦੂਜਾ ਬਹੁਤ ਵਾਰੀ ਪੰਜਾਬ ਤੇ ਇਹੋ ਜਿਹੀਆਂ ਮੁਸੀਬਤਾਂ ਆਈਆਂ ਨੇ, ਪਰ ਆਪਣੇ ਲੋਕਾਂ ਨੂੰ ਵਾਹਿਗੁਰੂ ਫਿਰ ਚੜ੍ਹਦੀ ਕਲਾ ਚ ਰੱਖੇ।
ਕਿੱਦਾਂ ਤੋਂ ਸੇਵਾ ਲਈ ਨਿਕਲੇ ਹੋਏ ਹੋ?
ਅਸੀਂ ਅੱਜ ਆਏ ਹਾਂ ਜੀ।
ਪਹਿਲੇ ਦਿਨ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕਈ ਦਿਨਾਂ ਤੋਂ ਮਨ ਤਾਂ ਵਿਚਾਰ ਬਣ ਰਿਹਾ ਹੋਣਾ, ਕੋਈ ਸਬੱਬ ਨਹੀਂ ਬਣਿਆ ਹੋਣਾ ਕਿ ਕਿਵੇਂ?
ਹਾਂਜੀ, 10-15 ਦਿਨਾਂ ਤੋਂ ਸੀਗਾ। ਫਿਰ ਮਤਲਬ ਜਿਵੇਂ ਸਾਡਾ ਜਿੰਨੀਆਂ ਵੀ ਹਨਾ ਆਪਣੀਆਂ ਆਪਣੇ ਸਰਕਲ ਦੇ ਬੰਦੇ ਜਾਂ ਟੀਮਾਂ ਸੇਵਾ ਕਰੀ ਜਾਂਦੀਆਂ, ਫਿਰ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਆਏ, ਉਹ ਕਹਿੰਦੇ ਕੁਝ ਦਿਨ ਰੁਕ ਕੇ ਆ ਜਾਓ ਜੇ ਵੀ ਸੇਵਾ ਜ਼ਿਆਦਾ ਆ ਰਹੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਨਾਲ ਜਦੋਂ ਤੁਸੀਂ ਤੁਰਦੇ ਫਿਰਦੇ ਹੋ, ਮਨ ਦੇ ਵਿੱਚ ਕੀ ਲੱਗਦਾ ਹੁੰਦਾ ਵੀ ਇਹਨਾਂ ਲਈ ਭੱਜੇ ਹੀ ਫਿਰੀਏ, ਜਿਵੇਂ ਤੁਹਾਨੂੰ ਪਿੰਡ ਦਿਆਂ ਨੇ ਸਰਪੰਚ ਬਣਾਇਆ, ਲੱਗਦਾ ਵੀ ਤੁਹਾਡੇ ਵਰਗੇ ਲੋਕ ਇਹਨਾਂ ਇਲਾਕਿਆਂ ਦੇ ਵਿੱਚ ਵੀ ਹੋਣੇ ਚਾਹੀਦੇ ਨੇ? ਮੈਂ ਕਹਿੰਦਾ ਪੰਜ ਚਾਰ ਗੇੜੇ ਤੁਸੀਂ ਜ਼ਰੂਰ ਕੱਢੋ, ਕਿਉਂਕਿ ਤੁਹਾਨੂੰ ਵੇਖ ਕੇ ਹੀ ਅੱਧਾ ਹੌਸਲਾ ਆ ਜਾਣਾ।
ਹਾਂਜੀ ਹਾਂਜੀ ਬਈ ਇਹ ਤਾਂ ਗੱਲ ਹੈਗੀ ਆ ਨਾ, ਮਤਲਬ ਕਿਸੇ ਵੀ ਮੈਂ ਹਮੇਸ਼ਾ ਆਪਦੀ ਉਦਾਹਰਨ ਬਹੁਤ ਦਿੰਦਾ ਹੁੰਦਾ ਨਾ ਵੀ ਮਤਲਬ ਮੇਰਾ ਅੱਧੇ ਤੋਂ ਜ਼ਿਆਦਾ ਸਰੀਰ ਡੈਡ ਆ ਨਾ, ਤੇ ਮਤਲਬ ਜਜ਼ਬਾ ਹੋਣਾ ਚਾਹੀਦਾ ਅੰਦਰ ਕੋਈ ਵੀ ਹਨਾ ਸੇਵਾ ਭਾਵਨਾ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇਹ ਸੇਵਾ ਭਾਵਨਾ ਦੇ ਲਈ, ਕਿਉਂਕਿ ਪਿੰਡ ਦੇ ਹੋਰ ਵੀ ਕੰਮ ਹੁੰਦੇ ਨੇ, ਤੁਸੀਂ ਇੰਨੀ ਵਾਟੋਂ ਕੰਮ ਛੱਡ ਕੇ ਆਏ ਹੋ, ਕਿੰਨੇ ਕੁ ਵਜੇ ਦੇ ਚੱਲੇ ਹੋ?
ਅਸੀਂ ਕਰੀਬ 8:30 ਵਜੇ ਚੱਲ ਪਏ ਸੀਗੇ ਜੀ ਪਿੰਡੋਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਸੇਵਾ ਹੁਣ ਇੱਕ ਵਾਰੀ ਕਰਕੇ ਆਉਂਗੇ ਜਾਂ ਨਿਰੰਤਰ ਜਾਰੀ ਹੈ?
ਨਹੀਂ ਬਈ, ਅੱਗੇ ਵੀ ਸਾਡੀ ਸੇਵਾ ਜਾਰੀ ਰਹੂ। ਜਿੱਦਾਂ ਮੰਨ ਕੇ ਚਲੋ ਹੁਣ ਅੱਗੇ ਪੈਲੀਆਂ ਪੱਧਰ ਪੁੱਧਰ ਕਰਨੀਆਂ ਨਾ, ਮਤਲਬ ਅਸੀਂ ਆਪਦੇ ਟਰੈਕਟਰ ਲੈ ਕੇ ਜਾਵਾਂਗੇ ਹਨਾ, ਤੇ ਉਹ ਅਸੀਂ ਸੇਵਾ ਕਰਕੇ ਆਵਾਂਗੇ ਜੀ।
ਠੀਕ ਹੈ, ਲੋਕਾਂ ਦੇ ਨਾਲ ਖੜੇ ਹੋ।
ਹਾਂਜੀ ਹਾਂਜੀ ਹਾਂਜੀ।
ਪਿੰਡ ਪੱਧਰ ਤੇ ਵੀ ਪੈਸੇ ਪੂਸੇ ਇਕੱਠੇ ਕਰੇ ਆ?
ਹਾਂਜੀ, ਪਿੰਡ ਪੱਧਰ ਤੇ ਜੀ, ਪਿੰਡ ਤੋਂ ਕੋਈ ਸੇਵਾ ਸਾਰੇ ਨਗਰ ਵੱਲੋਂ ਹੀ ਆਏ ਆ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਇੱਥੋਂ ਤੱਕ ਪਹੁੰਚੇ ਹੋਵੋਗੇ, ਤੁਸੀਂ ਆਪ ਦੇਖਿਆ ਹੋਣਾ ਹਾਲ ਪਿੰਡ ਦਾ ਬਹੁਤ ਮੰਦਾ, ਤੇ ਮਨ ਦੇ ਵਿੱਚ ਕੀ ਮਹਿਸੂਸ ਹੁੰਦਾ ਵੀ ਚੰਗੀ ਭਲੀ ਜ਼ਿੰਦਗੀ ਜਿਉਂਦੇ ਸੀ ਤੇ ਅੱਜ ਸਾਰੇ ਜ਼ਿੰਦਗੀ ਹੈ ਜਿਹੜੀ ਇਹਨਾਂ ਦੀ ਉਥਲ ਪੁਥਲ ਹੋ ਗਈ, ਇੱਕ ਬੰਦਾ ਦੂਜੇ ਦੇ ਘਰੇ ਰਹਿਣ ਲੱਗਿਆ ਹੋਇਆ, ਸਾਰੇ ਬਿਸਤਰੇ ਲੀੜੇ ਲੱਪੇ ਸਭ ਕੁਝ ਖਰਾਬ ਹੋ ਗਿਆ, ਜ਼ਿੰਦਗੀ ਖਰਾਬ।
ਦੇਖੋ ਜੀ, ਇਹ ਤਾਂ ਕੁਦਰਤ ਦੇ ਰੰਗ ਆ ਨਾ, ਉਹਦੇ ਅੱਗੇ ਕਿਹਦਾ ਜ਼ੋਰ ਆ। ਹਾਂਜੀ।
ਠੀਕ ਹੈ ਜੀ। ਸੋ ਬਾਈ ਜੀ ਸਰਪੰਚ ਸਾਹਿਬ ਵੀ ਨੇ, ਹੋਰ ਇੱਜ਼ਤ ਅਸੀਂ ਇਹਨਾਂ ਦੀ ਵੱਧ ਗਈ ਹੈ, ਕਿਉਂਕਿ ਇਸ ਪੜਾਅ ਤੇ ਜਦੋਂ ਜ਼ਿੰਦਗੀ ਹੋਵੇ ਤਾਂ ਕੰਮ ਕਰਦਾ ਜਿਹੜਾ ਜਜ਼ਬਾ ਲੈ ਕੇ ਚੱਲੇ ਹੋਏ ਨੇ, ਪਿੰਡ ਦੇ ਵਿੱਚ ਪਹੁੰਚੇ ਹੋਏ ਨੇ, ਸੇਵਾ ਕਰ ਰਹੇ ਨੇ, ਇਹਨਾਂ ਦੇ ਨਾਲ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਵੀ ਪਹੁੰਚੇ ਹੋਏ ਨੇ। ਸੋ ਇਸ ਤਰ੍ਹਾਂ ਦੀ ਸੇਵਾ ਭਾਵਨਾ ਹੋਣੀ ਜ਼ਰੂਰੀ ਹੈ, ਕਿਉਂਕਿ ਜਿੱਥੇ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਜਿੱਥੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੈ, ਉੱਥੇ ਵੀਰ ਹੋਣੀ ਜਿਹੜੀ ਐਸੀ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਦੇ ਅੰਦਰ ਭਾਵਨਾ, ਦਲੇਰੀ ਹੈ, ਹੌਸਲਾ, ਤੇ ਉਸ ਨੂੰ ਦੇਖ ਕੇ ਸਭ ਨੂੰ ਇੱਕ ਹੌਸਲਾ ਇਹ ਵੀ ਮਿਲਦਾ, ਸਭ ਦੇ ਅੰਦਰ ਕੰਮ ਕਰਨ ਦੀ ਪ੍ਰੇਰਣਾ ਵੀ ਮਿਲਦੀ ਹੈ, ਸੇਵਾ ਭਾਵਨਾ ਦਾ ਹੌਸਲਾ ਵੀ ਆਉਂਦਾ ਹੈ ਕਿ ਜਦੋਂ ਵੀਰ ਹੁਣੀ ਘਰੇ ਨਹੀਂ ਟਿਕ ਕੇ ਬਹਿੰਦੇ ਤਾਂ ਫਿਰ ਅਸੀਂ ਘਾਲੋਂ ਕਿਹੜੀ ਗੱਲ ਦੀ ਕਰਨੀ ਹੈ, ਅਸੀਂ ਕਿਉਂ ਚਿੰਤਾ ਕਰਨੀ ਹੈ ਵੀ ਸਾਡਾ ਉੱਥੇ ਲੇਟ ਹੋ ਜਾਊਗਾ, ਸਾਨੂੰ ਟਾਈਮ ਲੱਗ ਜਾਊਗਾ। ਸੋ ਬਾਈ ਹੁਣਾਂ ਦੀ ਹਿੰਮਤ ਨੂੰ ਸਲਾਮ ਹੈ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, Daily Post Punjabi.